ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਜਤਿੰਦਰ ਪੰਮੀ, ਵਾਚਿਕਾ ਅਮਨਪ੍ਰੀਤ ਕੌਰ। ਮਨੁੱਖ ਤੇ ਧਰਤੀ ਦਾ ਰਿਸ਼ਤਾ ਇਸ ਦੀ ਹੋਂਦ ਤੋਂ ਹੀ ਬਣਿਆ ਹੋਇਆ ਹੈ। ਦੋਵਾਂ ਚੋਂ ਕਿਸੇ ਨੂੰ ਵੀ ਮਨਫੀ ਕਰਕੇ ਨਹੀਂ ਦੇਖਿਆ ਜਾ ਸਕਦਾ। ਇਸ ਲਈ ਦੋਵਾਂ ਦੀ ਸੁਖਾਵੀਂ ਹੋਂਦ ਲਈ ਮਨੁੱਖ ਨੂੰ ਇਸ 'ਚ ਆਪਣਾ ਬਣਦਾ ਯੋਗਦਾਨ ਪਾਉਂਦੇ ਰਹਿਣਾ ਚਾਹੀਦਾ ਹੈ। ਗੁਰਬਾਣੀ 'ਚ ਵੀ ਕੁਦਰਤ ਦੀ ਹੋਂਦ ਤੇ ਉਸ ਦੀ ਮਹੱਤਤਾ ਦਾ ਜ਼ਿਕਰ ਕਈ ਵਾਰ ਆਉਂਦਾ ਹੈ। ਗੁਰੂ ਨਾਨਕ ਸਾਹਿਬ ਨੇ ਕੁਦਰਤ ਦੀ ਸਿਫਤ ਕਰਦੇ ਬਲਿਹਾਰੀ ਕੁਦਰਤ ਵਸਿਆ ਦਾ ਸੰਦੇਸ਼ ਦਿੰਦੇ ਹੋਏ ਇਸ ਦੀ ਸੰਭਾਲ ਲਈ ਹਵਾ ਨੂੰ ਗੁਰੂ, ਪਾਣੀ ਨੂੰ ਪਿਤਾ ਅਤੇ ਧਰਤੀ ਨੂੰ ਮਾਤਾ ਦਾ ਦਰਜਾ ਦਿੰਦੇ ਹੋਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਪਵਿੱਤਰ ਉਪਦੇਸ਼ ਦਿੱਤਾ ਏ। ਗੁਰੂ ਸਾਹਿਬਾਨ ਨੇ ਆਪਣੇ ਜੀਵਨ ਕਾਲ ਦੌਰਾਨ ਵੱਖ-ਵੱਖ ਥਾਵਾਂ ਤੇ ਬੂਟੇ ਲਗਾਏ ਅਤੇ ਇਸੇ ਕਰਕੇ ਹੀ ਅੱਜ ਅਸੀਂ ਇਹਨਾਂ ਅਸਥਾਨਾਂ ਨੂੰ ਬੇਰ ਸਾਹਿਬ, ਰੀਠਾ ਸਾਹਿਬ, ਗੁਰੂ ਕਾ ਬਾਗ, ਅੰਬ ਸਾਹਿਬ, ਫਲਾਹ ਸਾਹਿਬ, ਬੋਹੜ ਸਾਹਿਬ, ਤੂਤ ਸਾਹਿਬ, ਦਾਤਨ ਸਾਹਿਬ, ਟਾਹਲੀ ਸਾਹਿਬ, ਪਿੱਪਲੀ ਸਾਹਿਬ, ਲਾਚੀ ਬੇਰ ਸਾਹਿਬ ਆਦਿ ਨਾਵਾਂ ਨਾਲ ਜਾਣਦੇ ਹਾਂ। ਇਸ ਦੇ ਉਲਟ ਆਧੁਨਿਕਤਾ ਤੇ ਪਦਾਰਥਵਾਦ ਦੀ ਦੌੜ 'ਚ ਮਨੁੱਖ ਨੇ ਗੁਰੂ ਸਾਹਿਬਾਨ ਦੇ ਕੁਦਰਤੀ ਮਹੱਤਤਾ ਦੇ ਉਪਦੇਸ਼ ਨੂੰ ਵਿਸਾਰ ਕੇ ਉਹ ਕੁਦਰਤ ਤੋਂ ਦੂਰ ਹੁੰਦਾ ਗਿਆ। ਪਹਾੜਾਂ ਨੂੰ ਕੱਟ ਕੇ ਪੱਧਰਾ ਕਰਨ ਦੇ ਨਾਲ ਬਨਸਪਤੀ ਦਾ ਵੀ ਘਾਣ ਕੀਤਾ ਜਾ ਰਿਹਾ ਹੈ। ਪਲਾਸਟਿਕ ਦੀ ਅੰਨ੍ਹੇਵਾਹ ਵਰਤੋਂ ਅਤੇ ਰਸਾਇਣਾਂ ਦੀ ਵਰਤੋਂ ਨਾਲ ਹਵਾ, ਪਾਣੀ ਤੇ ਧਰਤੀ ਬੁਰੀ ਤਰ੍ਹਾਂ ਦੂਸ਼ਿਤ ਹੋ ਗਏ ਨੇ। ਧਰਤੀ ਤੇ ਕੁਦਰਤ ਤੋਂ ਦੂਰ ਹੋਣ ਤੇ ਉਸ ਦੇ ਨਾਲ ਬੇਲੋੜੀ ਛੇੜਛਾੜ ਦਾ ਨਤੀਜਾ ਹੀ ਏ ਕਿ ਅਜੋਕੇ ਸਮੇਂ 'ਚ ਲੋਕ ਕਈ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ ਅਤੇ ਮਨੁੱਖ ਨੂੰ ਕਈ ਕੁਦਰਤੀ ਆਫਤਾਂ ਦੇ ਤਬਾਹਕੁਨ ਨਤੀਜੇ ਦੇਖਣੇ ਪੈ ਰਹੇ ਨੇ। ਵਿਕਾਸ ਦੇ ਨਾਂ ਤੇ ਲੋਕਾਂ ਨੂੰ ਕੁਦਰਤ ਦੇ ਕੀਤੇ ਗਏ ਘਾਣ ਕਾਰਨ ਹੀ ਅਮਲੀ ਪੱਧਰ ਤੇ ਆਲਮੀ ਪੱਧਰ ਤੇ ਤਪਸ਼ ਵੱਧ ਰਹੀ ਏ ਤੇ ਰੁੱਖਾਂ ਦੀ ਕਟਾਈ ਕਾਰਨ ਮੀਂਹ ਵੀ ਬੇਤਰਤੀਬੇ ਪੈ ਰਹੇ ਨੇ ਅਤੇ ਹੜ੍ਹਾਂ ਨਾਲ ਤਬਾਹੀ ਹੋ ਰਹੀ ਏ। ਆਲਮੀ ਤਪਸ਼ ਨੇ ਵਿਸ਼ਵ ਪੱਧਰ ਤੇ ਕੁਦਰਤ ਪ੍ਰੇਮੀਆਂ ਨੂੰ ਚਿੰਤਾ ਵਿੱਚ ਪਾ ਦਿੱਤਾ ਏ ਤੇ ਉਹਨਾਂ ਵੱਲੋਂ ਕੁਦਰਤ ਨਾਲ ਮੁੜ ਜੁੜਨ ਲਈ ਆਪੋ ਆਪਣੇ ਪੱਧਰ ਤੇ ਉਪਰਾਲੇ ਸ਼ੁਰੂ ਕੀਤੇ ਗਏ ਨੇ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਪ੍ਰਦੂਸ਼ਿਤ ਹੋ ਰਹੇ ਚੁਗਿਰਦੇ ਦੀ ਸ਼ੁੱਧਤਾ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਦੇ ਯਤਨ ਸ਼ੁਰੂ ਕੀਤੇ ਗਏ ਨੇ, ਜਿਨ੍ਹਾਂ ਸਦਕਾ ਰੁੱਖਾਂ ਤੇ ਬਨਸਪਤੀ 'ਚ ਵਾਧਾ ਵੀ ਹੋਇਆ ਏ। ਪਰ ਇਹ ਵਾਧਾ ਮਨੁੱਖਾਂ ਵੱਲੋਂ ਕੁਦਰਤ ਦੇ ਕੀਤੇ ਗਏ ਘਾਣ ਦੀ ਘਾਟ ਨੂੰ ਪੂਰਾ ਕਰਨ 'ਚ ਹਾਲੇ ਵੀ ਥੋੜਾ ਜਾਪ ਰਿਹਾ ਏ। ਚੁਗਿਰਦੇ ਦੀ ਸ਼ੁੱਧਤਾ ਲਈ ਹਰ ਸਾਲ 5 ਜੂਨ ਨੂੰ ਵਿਸ਼ਵ ਚੁਗਿਰਦਾ ਦਿਵਸ ਮਨਾਇਆ ਜਾਂਦਾ ਹੈ ਤੇ ਲੋਕਾਂ ਨੂੰ ਪਲਾਸਟਿਕ ਦੀ ਵਰਤੋਂ ਨਾ ਕਰਨ ਲਈ ਜਾਗਰੂਕ ਕੀਤਾ ਜਾ ਰਿਹਾ ਏ। ਹਵਾ ਦੀ ਸ਼ੁੱਧਤਾ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਲਈ ਆਖਿਆ ਜਾ ਰਿਹਾ ਏ, ਜਿਸ ਲਈ ਵਿਸ਼ਵ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਮਹਾਤਮਾ ਬੁੱਧ ਆਪਣੇ ਉਪਦੇਸ਼ 'ਚ ਰੁੱਖਾਂ ਦੀ ਮਹੱਤਤਾ ਦੱਸਦੇ ਹੋਏ ਕਹਿੰਦੇ ਨੇ ਕਿ ਹਰ ਮਨੁੱਖ ਨੂੰ ਆਪਣੇ ਜੀਵਨ 'ਚ ਘੱਟ ਤੋਂ ਘੱਟ 5 ਰੁੱਖ ਜ਼ਰੂਰ ਲਗਾਉਣੇ ਚਾਹੀਦੇ ਨੇ, ਕਿਉਂਕਿ ਹਰ ਮਨੁੱਖ ਆਪਣੇ ਜੀਵਨ ਦੌਰਾਨ 5 ਰੁੱਖਾਂ ਦੀ ਆਕਸੀਜਨ ਸਾਹ ਦੇ ਰੂਪ ਦੇ ਵਿੱਚ ਲੈਂਦਾ ਏ। ਇਸੇ ਤਰ੍ਹਾਂ ਕਈ ਹੋਰ ਸਾਇੰਸਦਾਨਾਂ ਨੇ ਵੀ ਖੋਜ ਉਪਰੰਤ ਇਹ ਸਿੱਧ ਕੀਤਾ ਏ ਕਿ ਇੱਕ ਰੁੱਖ ਆਪਣੇ 50 ਸਾਲਾਂ ਦੇ ਜੀਵਨ ਕਾਲ ਦੌਰਾਨ ਤਕਰੀਬਨ 1 ਕਰੋੜ ਰੁਪਏ ਦੇ ਮੁੱਲ ਦਾ ਫਾਇਦਾ ਦਿੰਦਾ ਏ, ਜਿਸ 'ਚ ਆਕਸੀਜਨ 19 ਲੱਖ ਰੁਪਏ, ਪ੍ਰਦੂਸ਼ਣ ਦੀ ਰੋਕਥਾਮ 37 ਲੱਖ, ਜ਼ਮੀਨ ਦਾ ਉਪਜਾਊਪਣ 7 ਲੱਖ, ਜਾਨਵਰਾਂ ਤੇ ਪੰਛੀਆਂ ਦੀ ਠਾਹਰ 8 ਲੱਖ, ਪਾਣੀ ਦਾ ਸ਼ੁੱਧੀਕਰਨ 19 ਲੱਖ ਰੁਪਏ ਅਤੇ 4 ਲੱਖ ਰੁਪਏ ਦੇ ਫੁਟਕਲ ਫਾਇਦੇ ਸ਼ਾਮਿਲ ਨੇ। ਇਸ 'ਚ ਰੁੱਖਾਂ ਤੋਂ ਪ੍ਰਾਪਤ ਹੋਣ ਵਾਲੀ ਲੱਕੜੀ ਦੀ ਕੀਮਤ ਸ਼ਾਮਿਲ ਨਹੀਂ ਕੀਤੀ ਗਈ ਏ। ਪੰਜਾਬ ਦੇ ਪ੍ਰਸਿੱਧ ਕਵੀ ਸ਼ਿਵ ਕੁਮਾਰ ਬਟਾਲਵੀ ਨੇ ਵੀ ਰੁੱਖਾਂ ਬਾਰੇ ਬੇਹੱਦ ਸੁੰਦਰ ਕਵਿਤਾ ਲਿਖੀ ਏ, ਜਿਸ 'ਚ ਉਹ ਕਹਿੰਦੇ ਨੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਜੀ ਕਰਦਾ ਏ ਮੈਂ ਵੀ ਰੁੱਖ ਦੀ ਜੂਨੇ ਆਵਾਂ। ਅਜੋਕੇ ਸਮੇਂ 'ਚ ਵੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਅਤੇ ਕਈ ਹੋਰ ਮਹਾਂਪੁਰਸ਼ ਤੇ ਅਨੇਕਾਂ ਗੈਰ ਸਰਕਾਰੀ ਅਤੇ ਸਰਕਾਰੀ ਸੰਸਥਾਵਾਂ ਵੀ ਚੌਗਿਰਦੇ ਨੂੰ ਬਚਾਉਣ ਲਈ ਬੂਟੇ ਲਗਾ ਕੇ ਉਪਰਾਲੇ ਕਰ ਰਹੀਆਂ ਨੇ। ਭਾਰਤ 'ਚ 1 ਜੁਲਾਈ ਤੋਂ 7 ਜੁਲਾਈ ਤੱਕ ਹਰ ਸਾਲ ਵਣ ਮਹਾਉਤਸਵ ਮਨਾਇਆ ਜਾਂਦਾ ਹੈ ਤੇ ਏਕ ਪੇੜ ਮਾਂ ਕੇ ਨਾਮ ਮੁਹਿੰਮ ਤਹਿਤ ਸਕੂਲਾਂ, ਕਾਲਜਾਂ, ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰੀ ਵਿਭਾਗਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾਇਆ ਗਿਆ ਹੈ, ਤਾਂ ਜੋ ਲੋਕ ਵੱਧ ਤੋਂ ਵੱਧ ਰੁੱਖ ਲਗਾ ਕੇ ਚੌਗਿਰਦੇ ਨੂੰ ਸ਼ੁੱਧ ਰੱਖਣ 'ਚ ਯੋਗਦਾਨ ਪਾ ਸਕਣ। ਪੰਜਾਬ ਸਰਕਾਰ ਵੱਲੋਂ ਵੀ ਸੂਬੇ ਅੰਦਰ ਹਰ ਸਾਲ ਵਣ ਮਹਾਉਤਸਵ ਮਨਾਇਆ ਜਾਂਦਾ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਜੰਗਲਾਤ ਵਿਭਾਗ ਰਾਹੀਂ ਪਿੰਡਾਂ ਅਤੇ ਸ਼ਹਿਰਾਂ 'ਚ ਖਾਲੀ ਪਈਆਂ ਥਾਵਾਂ ਤੇ ਬੂਟੇ ਲਗਾਏ ਜਾਂਦੇ ਨੇ। ਇਹਨਾਂ 'ਚ ਵਿੱਦਿਅਕ ਸੰਸਥਾਵਾਂ, ਸਰਕਾਰੀ ਦਫ਼ਤਰਾਂ ਅਤੇ ਸੜਕਾਂ ਦੇ ਕੰਢਿਆਂ ਤੇ ਬੂਟੇ ਲਗਾਉਣਾ ਸ਼ਾਮਿਲ ਹੈ। ਪੰਜਾਬ ਸਰਕਾਰ ਵੱਲੋਂ ਇਸ ਸਾਲ ਵੀ ਹਰ ਜ਼ਿਲ੍ਹੇ 'ਚ 3 ਲੱਖ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਜੇਕਰ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਤੇ ਸਾਫ਼ ਸੁਥਰਾ ਚੌਗਿਰਦਾ ਦੇਣਾ ਏ, ਤਾਂ ਅੱਜ ਸਾਨੂੰ ਹਰੇਕ ਨੂੰ ਆਪਣੇ ਜੀਵਨ 'ਚ 5 ਬੂਟੇ ਜ਼ਰੂਰ ਲਗਾਉਣੇ ਚਾਹੀਦੇ ਨੇ, ਜੋ ਭਵਿੱਖ ਦੀਆਂ ਪੀੜ੍ਹੀਆਂ ਲਈ ਵਰਦਾਨ ਸਾਬਿਤ ਹੋਣਗੇ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।